ਹਾਂਜੀ, 2.5 ਮੀਟਰ ਮਸਲੀਨ ਕਾਟਨ ਦਾ ਸੌਫਟ ਕੁਆਲਿਟੀ ਵਾਲਾ ਸ਼ਰਟ ਰਹੇਗਾ, ਵਰਕ ਮਿਲੇਗਾ ਤੁਹਾਨੂੰ। Bottom 2.5 metre plain rayon cotton ਦੀ, ਔਰਗੈਂਜ਼ਾ ਦਾ ਦੁਪੱਟਾ 2.25 ਮੀਟਰ ਵਰਕ ਵਾਲਾ, 1140 ਵਿੱਚ ਬਾਈ ਕਰ ਸਕਦੇ ਹੋ। ਇਹ ਕਰੇਪ ਦੇ ਸੂਟ ਰਹਿਣਗੇ, ਥ੍ਰੈਡ ਵਰਕ ਹੋਇਆ, ਹੈਂਡ ਵਰਕ ਦਾ ਟੱਚ ਆ, ਬਾਜ਼ੂ ਤੇ ਵਰਕ ਆ, ਬਾਟਮ ਤੇ। ਦੁਪੱਟਾ ਮਸਲੀਨ ਗੋਲਡ ਲਾਈਨਾਂ ਵਾਲਾ 2.25 ਮੀਟਰ, 970 ਵਿੱਚ ਇਹ ਵੀ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਸੂਟ ਰਹਿਣਗੇ ਆਪਣੇ ਕੋਲ ਜੀ, ਫੈਂਸੀ ਨੈਕ ਤੇ ਲੈਸ ਵਰਕ ਹੋਇਆਗਾ ਔਰ 2.5 ਮੀਟਰ ਸ਼ਰਟ ਰਹੇਗੀ ਮਸਲੀਨ ਕਾਟਨ ਦੀ, ਦੁਪੱਟਾ 2.25 ਮੀਟਰ ਰਹੇਗਾ ਲੈਸ ਵਰਕ ਵਾਲਾ। ਇਹਨਾਂ ਸੂਟਾਂ ਨੂੰ ਤੁਸੀਂ ਬਾਈ ਕਰਨਾ ਤਾਂ 1150 ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ। ਨੈਚੁਰਲ ਕਰੇਪ ਦਾ ਸੂਟ ਰਹੇਗਾ 5 ਮੀਟਰ, ਥ੍ਰੈਡ ਵਰਕ ਮਿਲੇਗਾ, ਬਾਟਮ ਤੇ ਵੀ ਵਰਕ ਮਿਲੇਗਾ, ਦੁਪੱਟਾ ਚਨੌਨ ਦਾ 2.25 ਮੀਟਰ ਲੈਸ ਵਾਲਾ, 999 ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਇਹ ਜਾਰਜਟ ਦਾ ਸੂਟ ਰਹੇਗਾ, 2.5 ਮੀਟਰ ਸ਼ਰਟ ਰਹੇਗੀ, ਥ੍ਰੈਡ ਵਰਕ ਹੋਇਆ, ਬਾਟਮ ਵੀ ਜਾਰਜਟ ਦੀ ਮਿਲੇਗੀ, ਦੁਪੱਟਾ ਵੀ ਜਾਰਜਟ ਦਾ। ਦੁਪੱਟਾ ਟੂ ਸਾਈਡ ਕੱਟ ਵਰਕ 2.25 ਮੀਟਰ, 680 ਦੇ ਵਿੱਚ ਤੁਸੀਂ ਇਹ ਸੂਟ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ ਇਹ ਆਪਣੇ ਕੋਲ 5 ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ, ਥ੍ਰੈਡ ਵਰਕ ਹੋਇਆ, ਪੈਚ ਵਰਕ ਉੱਪਰ ਥ੍ਰੈਡ ਵਰਕ ਔਰ 2.5 ਮੀਟਰ ਇਸ ਦੇ ਨਾਲ ਦੁਪੱਟਾ ਮਿਲੇਗਾ ਮਸਲੀਨ ਕਾਟਨ ਦਾ, 699 ਵਿੱਚ ਬਾਈ ਕਰ ਸਕਦੇ ਹੋ। ਇਹ ਜਾਰਜਟ ਦਾ 5 ਮੀਟਰ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਹੋਇਆ, ਬਾਟਮ ਤੇ ਵੀ ਵਰਕ ਮਿਲੇਗਾ, ਦੁਪੱਟਾ ਵੀ ਜਾਰਜਟ ਦਾ, 599 ਵਿੱਚ ਬਾਈ ਕਰ ਸਕਦੇ ਹੋ। 2.5 ਮੀਟਰ ਸ਼ਰਟ ਰਹੇਗੀ ਜਾਰਜਟ ਦੀ, ਫੈਂਸੀ ਥ੍ਰੈਡ ਵਰਕ ਹੋਇਆ, ਬਾਟਮ ਵੀ 2.5 ਮੀਟਰ ਥ੍ਰੈਡ ਵਰਕ ਮਿਲੇਗਾ, 2.25 ਮੀਟਰ ਦੁਪੱਟਾ, ਫੋਰ ਸਾਈਡ ਲੈਸ, 650 ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ ਪਿਓਰ ਕੈਮਰਿਕ ਕਾਟਨ ਦੇ ਮੈਚਿੰਗ ਸੂਟ ਰਹਿਣਗੇ। 170 ਵੱਡੇ ਪਣੇ ਦੀ ਸ਼ਰਟ ਰਹੇਗੀ, ਬਾਟਮ ਪਲੇਨ 2 ਮੀਟਰ ਵੱਡੇ ਪਣੇ ਦੀ ਰਹੇਗੀ। Pure cambric cotton matching suit ਆ, ਦੁਪੱਟਾ ਵਿਦਆਊਟ ਦੁਪੱਟਾ ਇਹ ਸੂਟ ਨੇ, 450 ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਮਸਲੀਨ ਦਾ ਸੂਟ ਰਹੇਗਾ 5 ਮੀਟਰ, ਥ੍ਰੈਡ ਵਰਕ ਹੋਇਆ, ਬਾਜ਼ੂ ਤੇ ਵਰਕ ਮਿਲੇਗਾ, ਦੁਪੱਟਾ ਚਨੌਨ ਦਾ, 799 ਵਿੱਚ ਇਹ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਆਪਣੇ ਕੋਲ ਹੈਗੇ ਆ ਜੀ ਸੂਟ, ਲੇਟੈਸਟ ਪ੍ਰਿੰਟ ਆਏ ਹੋਏ ਨੇ। ਇਹ ਵਾਲਾ ਜੋ ਸੂਟ ਨੇ ਉਹ ਪਸ਼ਮੀਨਾ ਦੇ ਨੇ, 5 ਮੀਟਰ ਸੂਟ ਰਹੇਗਾ, ਡਿਜੀਟਲ ਪ੍ਰਿੰਟ ਵੈਲਵਟ ਦਾ ਦੁਪੱਟਾ ਰਹੇਗਾ। ਇੱਕ ਸੂਟ ਬਾਈ ਕਰੋਗੇ ਤਾਂ ਤੁਹਾਨੂੰ 550 ਵਿੱਚ ਮਿਲੇਗਾ, ਦੋ ਸੂਟ ਬਾਈ ਕਰੋਗੇ ਤਾਂ ਤੁਹਾਨੂੰ 999 ਵਿੱਚ ਮਿਲ ਜਾਣਗੇ। ਜੋ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਸੈਂਡ ਕਰਕੇ ਦਿੱਤੇ WhatsApp number ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ, ਸੂਟ ਬਾਈ ਕਰ ਸਕਦੇ ਹੋ। ਨੈਕਸਟ ਹੈ ਆਪਣੇ ਕੋਲ ਕਾਟਨ ਦਾ ਸੂਟ ਰਹੇਗਾ। ਇਹਨਾਂ ਸੂਟਾਂ ਤੇ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ। 5 ਮੀਟਰ ਦਾ ਸੂਟ ਰਹੇਗਾ ਕੈਮਰਿਕ ਕਾਟਨ ਦਾ, ਨਾਲ ਡਿਜੀਟਲ ਪ੍ਰਿੰਟ ਸੌਫਟ ਮਲ ਕਾਟਨ ਦਾ ਦੁਪੱਟਾ ਮਿਲੇਗਾ। 650 ਇਸ ਸੂਟ ਦਾ ਪ੍ਰਾਈਸ ਹੈ, ਲੈਸ ਤੇ ਸੂਟ ਨੇ, ਬਾਈ ਕਰ ਸਕਦੇ ਹੋ। ਇਹ ਵਾਲਾ ਸੂਟ ਰਹੇਗਾ ਆਪਣੇ ਕੋਲ, ਡਿਜੀਟਲ ਪ੍ਰਿੰਟ ਵੈਲਵਟ ਦੀ ਸ਼ਰਟ ਰਹੇਗੀ, ਮੈਚਿੰਗ ਵੈਲਵਟ ਦੀ ਬਾਟਮ ਰਹੇਗੀ, ਡਿਜੀਟਲ ਪ੍ਰਿੰਟ ਵੈਲਵਟ ਦੇ ਦੁਪੱਟਾ ਰਹੇਗਾ। ਇੱਕ ਸੂਟ ਬਾਈ ਕਰੋਗੇ ਤਾਂ ਤੁਹਾਨੂੰ 699 ਵਿੱਚ ਮਿਲੇਗਾ। ਜੇਕਰ ਤੁਸੀਂ ਚਾਰ ਸੂਟ ਬਾਈ ਕਰੋਗੇ ਤਾਂ ਤੁਹਾਨੂੰ 2600 ਦੇ ਵਿੱਚ ਮਿਲ ਜਾਣ। ਨੈਕਸਟ ਹੈ ਇਹ ਆਪਣੇ ਕੋਲ ਕਰੇਪ ਅਪਾੜਾ ਸਿਲਕ ਦਾ ਫੈਬਰਿਕ ਰਹੇਗਾ, 7 ਮੀਟਰ, 2.5 ਮੀਟਰ ਇਸ ਦੇ ਨਾਲ ਸ਼ਰਟ ਰਹੇਗੀ, 4.5 ਮੀਟਰ ਇਸ ਨਾਲ ਬਾਟਮ ਰਹੇਗੀ। ਜਰੀ ਵਰਕ, ਮਸ਼ੀਨ ਵਰਕ, ਐਮਬ੍ਰੋਇਡਰੀ ਮਿਲੇਗੀ, ਨੈਕ ਤੇ ਵੀ ਮਿਲੇਗੀ, ਸਲੀਵਸ ਤੇ ਵੀ ਮਿਲੇਗੀ। ਇਹ ਸੂਟ ਬਾਈ ਕਰਨਾ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਨੈਕਸਟ ਇਹ ਆਪਣੇ ਕੋਲ ਰਹਿਣਗੇ ਜੀ ਸਿਲਕ ਬਨਾਰਸੀ ਸੂਟ ਰਹਿਣਗੇ, ਪਾੜਾ ਸਿਲਕ ਬਨਾਰਸੀ ਦੁਪੱਟਾ ਰਹੂਗਾ, ਫੋਰ ਸਾਈਡ ਪਾਈਪਿੰਗ ਮਿਲੇਗੀ ਦੁਪੱਟੇ ਤੇ। ਸ਼ਰਟ 3 ਮੀਟਰ ਮਿਲੇਗੀ, ਬਾਟਮ ਵੀ 3 ਮੀਟਰ, ਦੁਪੱਟਾ 2.5 ਮੀਟਰ ਮਿਲੇਗਾ। ਇਹਨਾਂ ਸੂਟਾਂ ਨੂੰ ਵੀ ਬਾਈ ਕਰਨਾ ਤਾਂ ਤੁਸੀਂ 1200 ਦੇ ਵਿੱਚ ਬਾਈ ਕਰ ਸਕਦੇ ਹੋ ਘਰ ਬੈਠੇ। ਜੋ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ। ਸੋਹਣੇ ਸੋਹਣੇ ਸੂਟ ਆਪਾਂ ਲੈ ਕੇ ਆ ਰਹੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਿਸਕੋਸ ਸੌਫਟ ਔਰਗੈਂਜਾ ਸ਼ਰਟ ਰਹੇਗੀ, ਹੈਵੀ ਐਮਬ੍ਰੋਇਡਰੀ ਮਿਲੇਗੀ। ਇਸ ਨਾਲ ਬਾਟਮ ਪਿਓਰ ਵਿਸਕੋਸ ਸਿਲਕ ਦੀ ਮਿਲੇਗੀ ਔਰ ਪੈਚ ਵਰਕ ਹੋਊਗਾ। ਦੁਪੱਟਾ ਵੀ ਇਸ ਨਾਲ ਪਿਓਰ ਵਿਸਕੋਸ ਔਰਗੈਂਜ਼ਾ ਦਾ ਰਹੇਗਾ। ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਇਹ ਆਪਣੇ ਕੋਲ ਸੂਟ ਰਹਿਣਗੇ ਮਸਲੀਨ ਕਾਟਨ ਦੇ। ਬਾਟਮ ਵੀ ਮਸਲੀਨ ਕਾਟਨ ਦੀ, ਵਰਕ ਮਿਲੇਗਾ ਸਲੀਵਸ ਤੇ ਵੀ ਤੁਹਾਨੂੰ, ਬਾਟਮ ਤੇ ਵੀ ਵਰਕ ਮਿਲੇਗਾ। ਮਸਲੀਨ ਦਾ ਦੁਪੱਟਾ, ਦੁਪੱਟੇ ਤੇ ਵੀ ਤੁਹਾਨੂੰ ਐਮਬ੍ਰੋਇਡਰੀ ਮਿਲੇਗੀ। 1250 ਦੇ ਵਿੱਚ ਇਹ ਵੀ ਸੂਟ। ਕੋਈ ਵੀ ਇਹਨਾਂ ਡੰਮੀ ਸੂਟਾਂ 'ਚੋਂ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਇਹਨਾਂ ਦਾ ਵੀ ਆਰਡਰ ਪਲੇਸ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੋ ਵੀ ਸੂਟ ਪਸੰਦ ਆਉਂਦਾ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਵਿਦ ਐਡਰੈਸ ਔਰ ਪੇਮੈਂਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ, ਬਾਈ ਕਰ ਸਕਦੇ ਹੋ। Thank you ਜੀ।